ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ, ਜਿਨ੍ਹਾਂ ਨੇ ਫਾਇਦਾ ਉਠਾਇਆ।
जाएंगे।
मेरा नाम अ, जितेंद्र मनकोटिया, मैं D G M circle head Punjab National Bank हूँ। अ, सबसे पहले तो अ, शिवरात्रि की सबको बहुत बहुत शुभकामनाएं। और आज शिवरात्रि के उपलक्ष्य पे एक अ, आयोजन किया गया हुआ है, रक्तदान का आयोजन जिसको हम कह सकते हैं, जहाँ पे अ, शिवरात्रि का प्रसाद भी लोगों में बांटा जा रहा है। तो इसमें मुख्य भागीदारी जो है वो अ, प्रभु श्री रामचंद्र welfare club, Punjab national bank और इंद्रानी हॉस्पिटल की तरफ से है। अ, तो मुझे ऐसे लगता है कि अ, जितने भी दान हैं उनमें सबसे बड़ा दान जो है वो रक्तदान ही है। और इसके लिए मैं अ, बिल्कुल ये प्रभु श्री रामचंद्र वेलफेयर क्लब और इंद्रानी हॉस्पिटल को धन्यवाद करना चाहूँगा कि उन्होंने हमें भी इसमें अ, सहयोगी बनाया और अ, आज इसमें भाग लेके हमें बहुत ही अ, प्रसन्नता हो रही है। और आम पब्लिक के साथ साथ हमारे भी कुछ स्टाफ मेंबर्स ने अ, रक्तदान किया है। तो आपके माध्यम से मैं ये कहना चाहूँगा कि ज़्यादा से ज़्यादा लोग अ, इसमें भागीदार बने और रक्तदान करें, क्योंकि अ, रक्तदान की जो महत्व है उसको वही समझ सकता है जिसके ऊपर मुसीबत आती है। तो आज हम लोग अगर किसी के लिए डोनेट करें तो कल को वो हमारे लिए या हमारे परिवार के सदस्य के काम आ सकता है। अ, और सिर्फ यही नहीं, पंजाब नेशनल बैंक इस तरह की वेलफेयर जो काम रहते हैं उसमें बढ़ चढ़ के भाग लेता रहा है और आगे भी हम अ, भाग लेते रहेंगे।
ਸ਼ਿਵ ਸ਼ਕਤੀ ਪ੍ਰਿੰਟਿੰਗ ਪ੍ਰੈਸ ਬਠਿੰਡਾ, ਫੀਮ ਵਾਲੀ ਗਲੀ ਤੇ ਅੱਜ ਸ਼ਿਵਰਾਤਰੀ ਦੇ ਉਪਲਕਸ਼ ਤੇ ਖੂਨਦਾਨ ਕੈਂਪ ਤੇ ਖੀਰ ਦਾ ਲੰਗਰ ਲਾਇਆ ਗਿਆ। ਪੀਐਨਬੀ ਬੈਂਕ ਤੇ ਇੰਦਰਾਨੀ ਬਲੱਡ ਬੈਂਕ ਦੇ ਸਹਿਯੋਗ ਨਾਲ ਫੀਮ ਵਾਲੀ ਗਲੀ ਦੇ ਵਿੱਚ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਖੂਨਦਾਨ ਕੈਂਪ ਤੇ ਖੀਰ ਦਾ ਲੰਗਰ ਲਾਇਆ ਗਿਆ।
ਕਿੰਨੇ ਕੁ ਜਿਹੜੇ ਡੋਨੇਟ ਕਰ ਚੁੱਕੇ ਨੇ ਹੁਣ ਤੱਕ ਬਲੱਡ?
ਡੋਨੇਟ ਕਾਫੀ, ਮੇਰੇ ਖਿਆਲ ਵੀਹ ਪਲੱਸ ਹੋ ਗਏ, ਡੋਨੇਟ ਕਰੀ ਜਾ ਰਹੇ, ਹਾਂ, ਕੰਟੀਨਿਊ ਆ ਰਹੇ ਹੈ।
ਕਿੰਨੇ ਟਾਈਮ ਤੋਂ ਤੁਸੀਂ ਕਰਦੇ ਆ ਰਹੇ ਹੋ ਜੀ?
ਇਹ ਤਾਂ ਅਸੀਂ ਲਾ- ਕੋਈ ਨਾ ਕੋਈ ਤਿਉਹਾਰ ਆ ਜੇ ਲਾਉਂਦੇ ਰਹਿੰਦੇ ਆ ਜੀ, ਕੋਈ ਨਾ ਕੋਈ ਲੰਗਰ, ਹਾਂ, ਲੰਗਰ ਲੱਗ ਗਿਆ, ਕੋਈ ਖੂਨਦਾਨ ਕੈਂਪ ਲੱਗ ਗਿਆ।
ਜੀ, ਤੇ ਕੀ ਅੱਜ ਦੇ ਜਿਹੜੇ ਮੌਕੇ ਤੇ ਤੁਸੀਂ ਲੋਕਾਂ ਨੂੰ ਵੀ ਕੋਈ ਸੁਨੇਹਾ ਦੇਣਾ ਚਾਹੋਗੇ ਬਲੱਡ ਦੇ?
ਅਸੀਂ ਤਾਂ ਇਹ ਕਹਿਣਾ ਚਾਹਾਂਗੇ ਵੀ ਬਲੱਡ ਦੋ ਦਾਨ ਕਹਿੰਦੇ ਮਹਾਂ ਕਲਿਆਣ ਹੁੰਦਾ ਹੈ।
ਜੀ।
ਹੋਰ ਲੋਕਾਂ ਦੇ ਬਹੁਤ ਕੰਮ ਆਉਂਦਾ ਕਿ ਜਿਹਨੂੰ ਗਰੀਬ ਨੂੰ ਲੋੜ ਪੈਂਦੀ ਹੈ। ਸਭ ਨੂੰ ਸਾਡੇ ਕੋਲ ਆਉਣ, ਅਸੀਂ ਦੱਸਾਂਗੇ ਵੀ ਕਿਵੇਂ ਕੀ ਕਰਨਾ, ਕੀ ਖੂਨ ਦਾ ਮਤਲਬ ਫ੍ਰੀ ਵੀ ਦਵਾਵਾਂਗੇ ਅਸੀਂ ਉਹਨਾਂ ਨੂੰ।
ਖੂਨ ਦਾ ਕੀ ਮਹੱਤਵ?
ਖੂਨ ਦਾ ਮਤਲਬ ਤਾਂ ਇਹ ਹੈ ਵੀ ਕਿਸੇ ਚ ਲੋੜਵੰਦ ਦੇ ਕੰਮ ਬਹੁਤ
ਮਤਲਬ ਕਿ ਉਹੀ ਤੁਸੀਂ ਲੋਕਾਂ ਦਾ ਕੀ ਮਹੱਤਵ ਹੈ?
ਹਾਂ, ਅਨਮੋਲ ਹੈ ਖੂਨ ਦਾ।
ਅਨਮੋਲ ਹੈ।
ਮਾਨ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਬਲੱਡ ਡੋਨੇਟ ਕਰਨ ਆਏ ਹੋ ਉੱਥੇ?
ਇਹ ਬਲੱਡ ਦਾ ਬਹੁਤ ਵਧੀਆ ਮੈਨੂੰ ਤਾਂ ਉਪਰਾਲਾ ਲੱਗਿਆ ਜੀ। ਬਲੱਡ ਇੱਕ ਇਦਾਂ ਦੀ ਚੀਜ਼ ਹੈ ਵੀ ਜੇ ਕਿਸੇ ਲੋੜਵੰਦ ਨੂੰ ਟਾਈਮ ਦੇ ਟਾਈਮ ਪਹੁੰਚ ਜੇ, ਉਹਦੀ ਜਾਨ ਬਚ ਸਕਦੀ ਹੈ। ਤੋ ਮੇਰੀ ਤਾਂ ਇਹੀ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਲੱਡ ਬੰਦੇ ਨੂੰ ਦੇਣਾ ਚਾਹੀਦਾ ਗਾ, ਸੇਵਾ ਇਸ ਤੋਂ ਵੱਡੀ ਸੇਵਾ ਕੋਈ ਹੈ ਨਹੀਂ ਗੀ ਹੋਰ। ਠੀਕ ਹੈ ਬਾਈ ਜੀ, ਮੈਂ ਇੱਕ ਸਾਲ ਦੇ ਵਿੱਚ ਤਿੰਨ ਵਾਰੀ ਬਲੱਡ ਦਿੰਦਾ ਗਾ, ਮੈਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਪਈ। ਜਿੰਨਾ ਵੀ ਬਲੱਡ ਦੇਵਾਂਗੇ, ਉਨਾ ਛੇਤੀ ਇਹ ਤਿਆਰ ਹੁੰਦਾ ਬਣਦਾ, ਖੁਰਾਕ ਦੇ ਡਿਪੈਂਡ ਹੁੰਦਾ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਆਪਣੇ ਬਲੱਡ ਦੇਣ ਨਾਲ ਕਿਸੇ ਲੋੜਵੰਦ ਨੂੰ ਟਾਈਮ ਨਾਲ ਪਹੁੰਚਣਾ, ਉਹਦੀ ਜਾਨ ਬਚੇ, ਇਸ ਤੋਂ ਵੱਡਾ ਹੋਰ ਕੋਈ ਉਪਰਾਲਾ ਨਹੀਂ ਬਾਈ ਜੀ। ਮੇਰੀ ਤਾਂ ਇਹੀ ਬੇਨਤੀ ਹੈ ਜੀ।
ਅੱਜ ਕਿੰਨੇ ਵਜੇ ਤੁਸੀਂ ਕਿੰਨੇ ਅੱਜ ਤੱਕ ਕਿੰਨੇ ਵਜੇ ਦੇ ਚੁੱਕੇ ਬਲੱਡ ਜੀ?
ਕੋਈ ਅਣਗਿਣਤੀ ਹੈ ਬਾਈ ਜੀ, ਮੈਂ ਕੋਈ ਹਿਸਾਬ ਹੀ ਨਹੀਂਗਾ।
ਅਣਗਿਣਤੀ।
ਮੇਰੀ ਛਪੰਜਾ ਏਜ ਹੋ ਗਈ ਆ, ਤੁਸੀਂ ਵੀ ਦੇਖ ਲਓ ਹੁਣ ਸਰੀਰ ਵਾਹਿਗੁਰੂ ਦੀ ਕਿਰਪਾ ਨਾਲ ਕਿਹੋ ਜਿਹਾ ਪਿਆ, ਕਦੇ ਵੀ ਪ੍ਰੋਬਲਮ ਨਹੀਂ। ਮੈਨੂੰ ਹੁਣ ਬਲੱਡ ਦਿੱਤਾ ਨਾ, ਕੱਲ ਨੂੰ ਫਿਰ ਤੁਸੀਂ ਮੈਨੂੰ ਕਹਿ ਦਿਓ, ਕੱਲ ਨੂੰ ਵੀ ਦੇ ਦੂੰਗਾ ਬਲੱਡ। ਹਾਂਜੀ, ਇਹ ਸੇਵਾ ਜੀ ਆਪਣੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਕਿ ਕਿਉਂ ਤਾਂ ਨਸ਼ੇ ਵਾਲੇ ਪਾਸੇ ਝੁਕੀ ਜਾ ਰਹੀ ਹੈ।
ਨੌਜਵਾਨ ਪੀੜ੍ਹੀ ਚ ਬਈ ਜੀ, ਮੈਂ ਤਾਂ ਹੁਣ ਵੈਸੇ ਗੱਲ ਬੋਲਦਾ ਮੀਡੀਆ ਅੱਗੇ ਚੰਗਾ ਲੱਗਦਾ, ਮੈਂ ਇਹਨਾਂ ਦਾ ਬਲੱਡ ਹੀ ਨਹੀਂ ਹੋਣਾ ਇਹਨਾਂ ਦੇ ਵਿੱਚ, ਜਿਹੜੇ ਹਿਸਾਬ ਨਾਲ ਇਹਨਾਂ ਤੋਂ ਦੇਖੀ ਜਾਂਦੇ ਆਪਾਂ ਰੋਜ਼ ਦੇ ਮਾਹੌਲ, ਮਾਂ-ਬਾਪ ਦਾ ਡਰ ਨਿਕਲ ਗਿਆ ਜੀ।
ਜੀ
ਜਿਹੜੇ ਪਹਿਲਾਂ ਸਾਡੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਦਾ ਮਾਂ-ਬਾਪ ਦਾ ਕਹਿਣਾ ਵੀ ਮੰਨਦੇ ਸੀਗੇ, ਅਸੀਂ ਸਾਰਾ ਕੁਝ ਕਰਦੇ ਸੀ। ਅੱਜ ਕੱਲ੍ਹ ਮਾਂ-ਬਾਪ ਦਾ ਕਹਿਣਾ ਹੀ ਨਹੀਂ ਮੰਨਦਾ ਕੋਈ। ਜੇ ਮਾਂ-ਬਾਪ ਨੂੰ ਬਲੱਡ ਤਾਂ ਤਾਂ ਦੇਣਗੇ ਨਾ, ਜੇ ਮਾਂ-ਬਾਪ ਦਾ ਕਹਿਣਾ ਮੰਨਣਗੇ, ਉਹਦੇ ਪਿੱਛੇ ਲੱਗ ਕੇ ਕੋਈ ਚਾਲ ਕੱਢਣਗੇ ਤਾਂ ਹਨਾ।
ਆਪਣੇ ਸਰੀਰ 'ਚ ਕੁਝ ਹੋਊਗਾ।
ਹਾਂ, ਆਪਣੇ ਸਰੀਰ 'ਚ ਕੁਝ ਹੋਊਗਾ। ਮੈਂ ਉਹੀ ਗੱਲ ਪੈਂਦੀ ਵੀ ਇਹਨਾਂ ਦੇ ਸਰੀਰ ਦੇ ਵਿੱਚ ਹੈ ਹੀ ਨਹੀਂ, ਐਕਚੁਅਲੀ ਹੈ ਨਹੀਂ। ਤੁਸੀਂ ਦੇਖ ਲਓ ਜਦੋਂ ਮਰਜ਼ੀ ਅਜਮਾ ਕੇ, ਇਹਨਾਂ ਦੇ ਸਰੀਰ ਵਿੱਚ ਹੈ ਨਹੀਂ ਬਲੱਡ। ਜੇ ਹੈ ਵੀ, ਇਹੋ ਜਿਹੀ ਦੁਨੀਆ ਬਹੁਤ ਪਈ ਹੈ, ਬਲੱਡ ਹੈ ਵੀ, ਉਹ ਇਸ ਪਾਸੇ ਉਹਦਾ ਧਿਆਨ ਨਹੀਂਗਾ ਵੀ ਮੈਂ ਬਲੱਡ ਦੇਣਾ ਜਾਂ ਇਦਾਂ ਕਰਕੇ, ਉਹਨੂੰ ਪਤਾ ਹੀ ਨਹੀਂ ਬਲੱਡ ਕੀ ਚੀਜ਼ ਹੁੰਦੀ।
ਕਈ ਨਾ ਜੀ ਵੈਸੇ ਡਰਦੇ ਵੀ ਆ ਵੀ ਬਲੱਡ ਦੇ
ਹਾਂ, ਸੂਈ ਤੋਂ ਵੀ ਡਰਦੇ ਆ ਜੀ। ਹਾਂ, ਸੂਈ ਤੋਂ ਵੀ ਡਰਦੇ ਆ, ਉਹ ਵੀ ਬਲੱਡ ਨਾਲ ਵੀ ਮੈਨੂੰ ਐ ਕੋਈ ਗਲਤ ਨਾ ਕੋਈ ਲੱਗ ਜੇ, ਕੋਈ ਸੂਈ ਏਦਾਂ ਨਾ ਹੋ ਜਾਏ, ਐ ਨਾ ਹੋ ਜਾਏ, ਮੈਨੂੰ ਬਿਮਾਰੀ ਨਾ ਲੱਗ ਜੇ। ਕੁਛ ਨਹੀਂ ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਿੰਨਾ ਮੈਂ ਬਲੱਡ ਦਿੱਤਾ, ਮੈਂ ਅਣਗਿਣਤੀ, ਕੋਈ ਹਿਸਾਬ ਕਿਤਾਬ ਹੀ ਨਹੀਂ। ਹਾਂਜੀ, ਅਬ ਦੋ ਮਹੀਨੇ ਹਜੇ ਢਾਈ ਮਹੀਨੇ ਹੋਏ ਆ ਪਹਿਲਾਂ ਬਲੱਡ ਦੇ ਕੇ ਨੂੰ, ਗੁਰਦੁਆਰਾ ਸਾਹਿਬ ਲੱਗਿਆ ਸੀ ਕੈਂਪ ਤੇ ਅੱਜ ਫਿਰ ਮੈਨੂੰ ਇੱਥੇ, ਹਾਂਜੀ, ਸਾਡਾ ਪੰਜਾਬ ਨੈਸ਼ਨਲ ਬੈਂਕ ਮੈਨੂੰ ਲਾਇਆ ਗਿਆ ਇਹ, ਤੇ ਮੈਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਹੀ ਜੌਬ ਕਰਦਾਗਾ।
ਓਕੇ।
ਹਾਂਜੀ, ਤੇ ਕੋਈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਕਿਤੇ। ਹੁਣ ਮੈਂ ਇਕੱਲਾ ਆਇਆ, ਗੱਡੀ ਲੈ ਕੇ ਜਾਊਂਗਾ ਕਿੱਥੇ, ਮਤਲਬ ਕੋਈ ਪ੍ਰੋਬਲਮ ਨਹੀਂ ਬਾਈ ਜੀ।
ਠੀਕ ਹੈ, ਧੰਨਵਾਦ।
ਮੇਰਾ ਨਾਮ ਜੀ ਸੋਮਦੱਤ ਸ਼ਰਮਾ।
ਕੀ ਕਹਿਣਾ ਚਾਹੋਗੇ ਅੱਜ ਦੇ ਜੋ ਸ਼ਿਵਰਾਤਰੀ ਦੇ ਮੁੱਖ ਦੇ?
ਸਭ ਤੋਂ ਪਹਿਲਾਂ ਜੀ ਸਾਰੇ ਬਠਿੰਡਾ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਮਹਾਦੇਵ ਸਭ ਦੀ ਮਨੋਕਾਮਨਾ ਪੂਰੀਆਂ ਕਰਨ। ਸਾਡੇ ਅ, ਸੰਸਥਾ ਦੇ ਮੈਂਬਰ ਇੰਦਰਾਣੀ ਹਸਪੀਟਲ, ਪੀਐਨਬੀ ਬੈਂਕ, ਸ਼੍ਰੀ ਗੀਤਾ ਭਵਨ ਖਾਟੂ ਸ਼ਾਮ ਮੰਦਿਰ ਔਰ ਪ੍ਰਭੂ ਸ਼੍ਰੀ ਰਾਮਚੰਦਰ ਵੈਲਫੇਅਰ ਸੁਸਾਇਟੀ ਵੱਲੋਂ ਇਹ ਰਕਤਦਾਨ ਦਾ ਕੈਂਪ ਲਗਾਇਆ ਹੈ ਜੀ। ਕੈਂਪ ਦੇ ਵਿੱਚ ਅਸੀਂ ਸਾਰਿਆਂ ਨੇ ਸਹਿਯੋਗ ਦੇ ਨਾਲ, ਸਾਰੇ ਸਾਥੀਆਂ ਨੇ ਰਲ ਮਿਲ ਕੇ ਖੀਰ ਦਾ ਲੰਗਰ ਔਰ ਅ, ਦੁ- ਦੁੱਧ ਇਲਾਇਚੀਆਂ ਵਾਲਾ, ਕੇਸਰ ਵਾਲਾ, ਫਰੂਟ ਵਗੈਰਾ ਤੁਸੀਂ ਦੇਖ ਰਹੇ ਹੋ, ਜਿਹੜੇ ਰਕਤਦਾਨ ਕਰ ਰਹੇ ਉਹਨਾਂ ਨੂੰ ਅਸੀਂ ਸੇਵਾ ਕਰ ਰਹੇ ਹਾਂ। ਅਸੀਂ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਰਕਤਦਾਨ ਮਹਾਦਾਨ ਹੈ, ਇਹ ਹਰ ਵਕਤ ਵਿਅਕਤੀ ਨੂੰ ਕਰਨਾ ਚਾਹੀਦਾ ਤਾਂ ਕਿ ਕਿਸੇ ਜ਼ਰੂਰਤਮੰਦ ਦੀ ਸੇਵਾ ਹੋ ਸਕੇ, ਉਹਦੀ ਜਾਨ ਬਚ ਸਕੇ। ਇੰਨਾ ਕਹਿੰਦੇ ਹੋਏ ਸਾਰੇ ਭਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ।
ਅਹ ਭਾਜੀ, ਇੱਥੇ ਹਾਲ ਤੱਕ ਕਿੰਨਾ ਕੁ ਜਿਹੜਾ ਯੂਨਿਟ ਇੱਥੇ ਹੋ ਚੁੱਕੇ ਹੈ?
ਉਹ ਦੇਖੋ ਜੀ, ਉਹ ਤਾਂ ਜਿਹੜੇ ਸਟਾਫ ਬੈਠੇ ਆ, ਉਹਨਾਂ ਨੂੰ ਜ਼ਿਆਦਾ ਨੌਲੇਜ ਹੈਗੀ ਇਸ ਚੀਜ਼ ਦੀ। ਅਸੀਂ ਤਾਂ ਸੇਵਾ ਕਰ ਰਹੇ ਵੀ ਕੋਈ ਬੰਦਾ ਜਿਹੜੀ ਖੀਰ ਦਾ ਪ੍ਰਸ਼ਾਦ ਲੈਣਾ ਹੋਵੇ, ਉਹ ਵਾਂਝੇ ਨਾ ਜਾਵੇ, ਭੁੱਖਾ ਨਾ ਜਾਵੇ, ਉਹ ਪ੍ਰਸ਼ਾਦ ਲੈ ਕੇ ਜਾਵੇ।
ਇੱਕ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਵੱਲ ਬਹੁਤ ਜ਼ਿਆਦਾ ਜਾਗਰੂਕ ਹੋ ਰਹੀ ਹੈ ਵੀ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਸਭ ਨੂੰ ਇਹੀ
ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ, ਬਹੁਤ ਲੋਕਾਂ ਨੇ, ਆਪਣੇ ਹਿੰਦੂ ਧਰਮ ਦੇ ਖਾਸ ਲੋਕਾਂ ਨੇ ਇਹ ਰੌਲਾ ਮਚਾਤਾ ਕਿ ਮਹਾਦੇਵ ਜੀ ਭੰਗ ਪੀਂਦੇ ਆ, ਨਸ਼ਾ ਕਰਦੇ ਆ। ਮਹਾਦੇਵ ਜੀ ਭੰਗ ਨਹੀਂ ਪੀਂਦੇ, ਨਸ਼ਾ ਨਹੀਂ ਕਰਦੇ। ਜਦੋਂ ਉਹਨਾਂ ਨੇ ਜ਼ਹਿਰ ਪੀਤਾ ਸੀਗਾ, ਉਹ ਜ਼ਹਿਰ ਨੂੰ ਕਹਿੰਦੇ ਵੀ ਜ਼ਹਿਰ ਮਾਰਦਾ, ਉਹ ਉੱਥੋਂ ਦੇ ਦੇਵੀ ਦੇਵਤਿਆਂ ਨੇ ਸਾਰੇ ਰਲ ਮਿਲ ਕੇ ਬੂਟੀ ਤਿਆਰ ਕੀਤੀ ਸੀ, ਜਿਹਦੇ ਚ ਮਹਾਦੇਵ ਦਾ ਨਸ਼ਾ ਜ਼ਹਿਰ ਵਾਲਾ ਉਹ ਕੰਠ ਤੇ ਰੁਕਵਾ ਕੇ ਉਹਨਾਂ ਦੀ ਜਾਨ ਬਚ ਸਕੇ। ਇਹਦੇ ਕਰਕੇ ਹੀ ਉਹਨਾਂ ਨੇ ਭੰਗ ਦਾ ਇਹ ਬਣਵਾਇਆ ਸੀਗਾ। ਇਹ ਨਸ਼ਾ ਨਹੀਂ ਹੈਗਾ ਤੇ ਨਾ ਨਸ਼ਾ ਕਰਨਾ ਚਾਹੀਦਾ ਹੈ। ਅਸੀਂ ਸਭ ਨੂੰ ਇਹੀ ਕਹਿੰਦੇ ਵੀ ਨਸ਼ਾ ਤੋਂ ਬਚੋ, ਸਮਾਜ ਸੇਵਾ ਕਰੋ, ਸਮਾਜ ਦੇ ਚੰਗੇ ਕੰਮ ਦੇ ਵਿੱਚ ਤੁਸੀਂ ਵਰਚੋ। ਆਪਣੀ ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ।
Garg ji, Chief Manager, Punjab National Bank Circle Office Bathinda ਤੋਂ।
ਕੀ ਕਹਿਣਾ ਚਾਹੋਗੇ ਜੀ ਜਿਹੜਾ?
ਇਸ ਮਹਾਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਮੈਂ ਸਾਰੇ ਅ, ਨ- ਮ- ਨਗਰ ਨਿਵਾਸੀਆਂ ਨੂੰ, ਸਾਰੇ ਇੱਥੇ ਆਏ ਹੋਏ ਜਨ ਹੁਣ ਭਗਤ ਜਨਾਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾ, ਬਹੁਤ ਬਹੁਤ ਵਧਾਈ ਦਿੰਦਾ। ਇਸ ਪਵਿੱਤਰ ਦਿਹਾੜੇ ਦੇ ਵਿੱਚ ਜਿਹੜੇ ਆਏ ਨੇਗੇ, ਇਸ ਪਵਿੱਤਰ ਦਿਹਾੜੇ ਦੇ ਦੇ ਵਿੱਚ ਖੀਰ ਦਾ ਲੰਗਰ ਲਗਾਇਆ ਜਾ ਰਿਹਾ। ਇਹਦੇ ਨਾਲ ਨਾਲ ਇੱਕ ਬਲੱਡ ਡੋਨੇਸ਼ਨ ਕੈਂਪ ਹੈ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਜੋ ਬਲੱਡ ਦਾ ਦਾਨ ਹੈ, ਬੇਸਿਕਲੀ ਉਹ ਆਪਣੇ ਆਪ ਹੀ ਰਿਵਾਈਵ ਹੁੰਦਾ ਰਹਿੰਦਾ ਹੈ ਇੱਕ ਸਟੇਜ ਤੋਂ ਬਾਅਦ। ਇਹਦੇ ਨਾਲ ਜ- ਕਿੰਨੀਆਂ ਹੀ ਤੁਸੀਂ ਜ਼ਿੰਦਗੀਆਂ ਨੂੰ ਆਪਣੀ ਹੋਰ ਅ, ਮਤਲਬ ਮੌਕੇ ਦੇ ਵਿੱਚ ਇਹ ਰਕਤ ਦਾਨ ਦੇ ਨਾਲ ਕਿੰਨੀਆਂ ਦੀ ਲਾਈਫ ਬਚਾ ਸਕਦੇ ਹੋ। ਔਰ ਜਿਹੜੇ ਬਾਬਾ ਜੀ ਦਾ ਅੱਜ ਆਸ਼ੀਰਵਾਦ ਖੀਰ ਦੇ ਰੂਪ ਦੇ ਵਿੱਚ ਸਾਰੇ ਭਗਤ ਜਨਾਂ ਨੂੰ ਮਿਲ ਰਿਹਾ ਹੈ, ਇਹ ਭਗਤ ਜਨ ਬਹੁਤ ਹੀ ਬਹੁਤ ਬਾਬਾ ਜੀ ਦਾ ਆਸ਼ੀਰਵਾਦ ਪਾ ਕੇ ਖੁਸ਼ੀਆਂ ਮਾਣਨ, ਇਸ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ। ਮਹਾਸ਼ਿਵਰਾਤਰੀ ਦੀਆਂ ਸਾਰੇ ਨਗਰ ਜਨਾਂ ਨੂੰ ਬਹੁਤ ਬਹੁਤ ਵਧਾਈ ਹੋ, ਬਹੁਤ ਬਹੁਤ ਸ਼ੁਭਕਾਮਨਾਵਾਂ।
ਸਰ, ਕਿਸ ਕਿਸ ਸੁਸਾਇਟੀ ਵੱਲੋਂ ਜੋ ਇਹ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਲਿੱਤਾ ਗਿਆ ਹੈ? ਪੀਐਨਬੀ ਬੈਂਕ ਵੱਲੋਂ ਵੀ ਲਿੱਤਾ ਗਿਆ ਹੈ?
ਇਹ ਇਹ ਜੋ ਅ, ਖੀਰ ਦਾ ਲੰਗਰ ਤੇ ਬਲੱਡ ਡੋਨੇਸ਼ਨ ਕੈਂਪ ਹੈ, ਇਹ ਬੇਸਿਕਲੀ ਸ਼ਿਵ ਸ਼ਕਤੀ ਪ੍ਰਿੰਟਿੰਗ ਪ੍ਰੈਸ ਬੰਨੀਓ, ਪੰਜਾਬ ਨੈਸ਼ਨਲ ਬੈਂਕ ਬੰਨੀਓ ਤੇ ਇੰਦਰਾਣੀ ਹਸਪੀਟਲ ਬੰਨੀਓ, ਇਹਨਾਂ ਦਾ ਇਹ ਸਾਂਝਾ ਇੱਕ ਉਪਰਾਲਾ ਕੀਤਾ ਗਿਆ ਤਾਂ ਕਿ ਬਹੁਤ ਤੋਂ ਵੱਧ ਤੋਂ ਵੱਧ ਲੋਕਾਂ ਦੀ ਇਸ ਅ, ਅੱਜ ਦੇ ਮਹੱਤਵ ਦੇ ਵਿੱਚ, ਇਸ ਪਵਿੱਤਰ ਦਿਨ ਦੇ ਦਿਹਾੜੇ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਇਹ ਪ੍ਰਸ਼ਾਦ ਦਾ ਭੰਡਾਰਾ ਵਿਤਰਨ ਕੀਤਾ ਜਾ ਸਕੇ ਔਰ ਇਹ ਅ, ਕੈਂਪ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕੀਤਾ ਜਾ ਸਕੇ, ਤਾਂ ਕਿ ਲੋਕ ਆਉਣ ਵਾਲੀਆਂ ਕਿਸੇ ਘਟਨਾ ਦੇ ਦਿਨਾਂ ਦੇ ਵਿੱਚ, ਐਮਰਜੈਂਸੀ ਦੇ ਵਿੱਚ ਲੋਕਾਂ ਨੂੰ ਬਲੱਡ ਪ੍ਰੋਵਾਈਡ ਪ੍ਰੋਵਾਈਡ ਕੀਤਾ ਜਾ ਸਕੇ।
ਜੀ।